ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਭਾਨਾ ਸਿੰਘ ਸਿੱਧੂ ਹੈ ਜੀ, ਤੇ ਨਾਲ ਹੀ ਸਾਡੇ ਐਕਸ ਆਰਮੀ ਦੇ ਸਾਡੇ ਪ੍ਰਧਾਨ ਸਾਹਿਬ ਖੜੇ ਨੇਗੇ।
ਅੱਜ ਤੁਸੀਂ ਡੀਸੀ ਦਫ਼ਤਰ ਜਾ ਕੇ ਆਏ ਹੋ, ਕੀ ਮੰਗ ਪੱਤਰ ਦੇ ਕੇ ਆਏ ਹੋ?
ਇਹ ਸਰ ਸਾਡੀ ਜਿਹੜੀ ਮੰਗ ਸੀਗੀ, ਜਿਹੜਾ ਨੈਸ਼ਨਲ ਹਾਈਵੇ ਆ, ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ, ਉੱਥੋਂ ਜਿਹੜਾ ਧਨੌਲਾ ਤੋਂ ਜਿਹੜਾ ਬੜਬਰ ਦੇ ਵਿਚਕਾਰ ਇੱਕ ਟੋਲ ਟੈਕਸ ਲੱਗਿਆ ਹੋਇਆ, ਉਹਦੇ ਟੋਲ ਟੈਕਸ ਦੇ ਨਾਲ ਹੀ ਜਿਹੜਾ ਬੜਬਰ ਪਿੰਡ ਹੈ, ਉੱਥੋਂ ਜਿਹੜਾ ਪਾਣੀ ਆ ਹਾਈਵੇ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ, ਬਹੁਤ ਵੱਡੀ ਮਾਤਰਾ ਦੇ ਵਿੱਚ ਆਉਂਦਾ ਹੈ। ਘੱਟੋ ਘੱਟ ਇੱਕ ਸਾਲ ਤੋਂ ਜਿਹੜੀ ਉਸ ਚੀਜ਼ ਦਾ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ, ਸਾਰੇ ਜਿਹੜੇ ਮੁਸਾਫਰ ਨੇ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਅੱਜ ਤੱਕ ਟੋਟਲ ਜਿਹੜੀਆਂ ਪੰਜ ਮੌਤਾਂ ਹੋ ਚੁੱਕੀਆਂ ਨੇਗੀਆਂ। ਪਿਛਲੇ 2 ਦਿਨਾਂ ਦੀ ਗੱਲ ਕਰੀਏ ਤਾਂ ਸ਼ੇਰੋਂ ਪਿੰਡ ਦਾ ਮੁੰਡਾ ਸੀਗਾ, ਗੱਡੀ ਲਈ ਜਾਂਦਾ ਸੀਗਾ, ਪਾਣੀ ਇੰਨਾ ਗੱਡੀ ਦੇ ਉੱਪਰ ਡਿੱਗਿਆ, ਜਦੋਂ ਉਹਨੇ ਵਾਈਪਰ ਚਲਾਇਆ ਤਾਂ ਗੱਡੀ ਜਿਹੜੀ ਉਹ ਤੋਂ ਓਵਰ ਹੋ ਗਈ ਤੇ ਉਹ ਉੱਪਰ ਚੜ੍ਹ ਕੇ ਉਹਦੇ ਮੁੰਡੇ ਦੀ ਮੌਤ ਹੋ ਗਈ। ਜਿਹੜੀਆਂ ਇਹ ਮੌਤਾਂ ਹੋ ਚੁੱਕੀਆਂ ਨੇ, ਇਹਦੇ ਸੰਬੰਧ ਦੇ ਵਿੱਚ ਡੀਸੀ ਨੂੰ ਮੰਗ ਪੱਤਰ ਦੇ ਕੇ ਆਇਆ। ਜਿਹੜਾ ਟੈਕਸ ਸਾਥੋਂ ਲੈ ਰਹੇ ਨੇ, ਮੈਂ ਲੋਕਾਂ ਨੂੰ, ਆਮ ਜਨਤਾ ਨੂੰ, ਸਾਰਿਆਂ ਨੂੰ ਅਵੇਅਰ ਕਰਨਾ ਚਾਹੁੰਦਾ, ਜਾਗਰੂਕ ਕਰਨਾ ਚਾਹੁੰਦਾ। ਟੈਕਸ ਸਾਥੋਂ ਕਿਹੜੇ ਕਿਹੜੇ ਚੀਜ਼ਾਂ ਦਾ ਲੈਂਦੇ ਨੇ ਜਿਹੜਾ ਨੈਸ਼ਨਲ ਹਾਈਵੇ ਤੇ ਨੇ? ਉਹਦੇ ਉੱਪਰ ਐਂਬੂਲੈਂਸ ਖੜੀ ਹੋਣੀ ਚਾਹੀਦੀ ਹੈ, ਉਹਦੇ ਉੱਪਰ ਜਿਹੜਾ ਕਿ ਕੋਈ ਵੀ ਜਿਹੜਾ ਖੱਡਾ ਸੜਕ ਦੇ ਉੱਪਰ ਜਿਹੜੀ ਖਰਾਬ ਨਹੀਂ ਹੋਣੀ ਚਾਹੀਦੀ, ਸੜਕ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ, ਉਹਨਾਂ ਚੀਜ਼ਾਂ ਟੈਕਸ ਦਿੰਦੇ ਅਸੀਂ। ਤੇ ਜਿਹੜੀ ਜਿਵੇਂ ਸਾਡੀ ਗੱਡੀ ਕੋਈ ਖਰਾਬ ਹੋ ਗਈ, ਸਾਡੀ ਗੱਡੀ ਤੇ ਕੋਈ ਦੁਰਘਟਨਾ ਵਾਪਰ ਗਈ, ਤਾਂ ਟੋ ਵਾਲੀ ਗੱਡੀ ਖੜੀ ਹੋਣੀ ਚਾਹੀਦੀ ਹੈ। ਅਗਲਾ ਜਿਹੜਾ ਕਿ ਆਪਣਾ ਜਿਵੇਂ ਜਿਹੜੇ ਸਾਡੇ ਨੈਸ਼ਨਲ ਹਾਈਵੇ ਤੇ ਦਰਖਤ ਲੱਗੇ ਨੇ, ਉਹਨਾਂ ਦੇ ਉੱਪਰ ਵਿੱਚ ਜਿਹੜੀ ਪਾਣੀ ਪਾਉਣ ਦੀ ਜ਼ਿੰਮੇਵਾਰੀ ਹੈ ਨੈਸ਼ਨਲ ਹਾਈਵੇ ਦੀ ਹੈ। ਜਿਹੜੇ ਲਾਈਟਾਂ ਨੇ ਉੱਪਰ ਜਿਹੜੀਆਂ ਲੱਗੇ ਹੋਏ ਨੇ ਲਾਈਟਾਂ ਨੇ, ਉਹ ਲਾਈਟਾਂ ਚੱਲਦੀਆਂ ਹੋਣੀਆਂ ਚਾਹੀਦੀਆਂ ਨੇ। ਕੋਈ ਲਾਈਟ ਨਹੀਂ ਚੱਲਦੀ ਜੀ ਉਹ। ਅੱਜ ਤੱਕ ਘੱਟੋ ਘੱਟ ਉਹ ਲੋਕ ਬਹੁਤ ਵਾਰੀ ਪਹਿਲਾਂ ਹੀ ਮਿਲ ਚੁੱਕੇ ਨੇ ਡੀਸੀ ਸਾਹਿਬ ਨੂੰ, ਪਰ ਨੈਸ਼ਨਲ ਹਾਈਵੇ ਨੂੰ ਲਾਈਟਾਂ ਨਹੀਂ ਚਲਾਈਆਂ ਜਿਹੜੀਆਂ ਬੜਬਰ ਤੋਂ ਧਨੌਲਾ ਦੇ ਵਿਚਕਾਰ ਨੇਗੀਆਂ। ਜਿਹੜੀਆਂ ਕਿ ਇਹ ਸਾਡੀਆਂ ਜਿਹੜੀਆਂ ਸਹੂਲਤਾਂ ਨੇ, ਇਹਨਾਂ ਚੀਜ਼ਾਂ ਦਾ ਜੇ ਕੋਈ ਸੜਕ ਦੇ ਉੱਪਰ ਜਾਮ ਲੱਗਦਾ ਜਾਂ ਸੜਕ ਟੁੱਟੀ ਹੈ, ਜਿਵੇਂ ਮੈਂ ਪਿੱਛੋਂ ਗੱਲ ਕਰਾਂ, ਪਟਿਆਲਾ ਦੀ ਗੱਲ ਕਰਾਂ, ਬਾਈਪਾਸ ਦੀ ਗੱਲ ਕਰਾਂ, ਉੱਥੋਂ ਪੁਲ ਬਹੁਤ ਸਾਰੇ ਥਾਵਾਂ ਟੁੱਟਿਆ ਹੋਇਆ। ਜੇਕਰ ਸੜਕ ਇਹ ਜਿਹੜੇ ਪੁਲ ਟੁੱਟੇ ਹੋਏ ਨੇ ਜਾਂ ਸੜਕਾਂ ਟੁੱਟੇ ਹੋਏ ਨੇ, ਜੋ ਸੜਕਾਂ ਨਹੀਂ ਸਾਫ਼ ਰਹੀ, ਟੈਕਸ ਫਿਰ ਕਿਹੜੀ ਚੀਜ਼ ਦਾ ਦੇਈਏ? ਇਹੀ ਜਿਹੜੀ ਮੈਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇ ਕੇ ਆਇਆ। ਵੈਸੇ ਜਦੋਂ ਅਸੀਂ ਗੱਡੀ ਨਵੀਂ ਕਢਾਉਣੇ ਆ, ਟੈਕਸ, ਰੋਡ ਟੈਕਸ ਅਸੀਂ ਉਦੋਂ ਵੀ ਦਿੰਨੇ ਆ, ਪਰ ਜਿਹੜਾ ਇਹ ਟੈਕਸ ਅਸੀਂ ਜਦੋਂ ਸਾਨੂੰ ਸੜਕ ਬਿਲਕੁਲ ਸਾਫ਼ ਹੋਵੇ, ਆਉਣ ਜਾਣ ਤੇ ਸਮਾਂ ਘੱਟ ਲੱਗੇ, ਇਹਨਾਂ ਚੀਜ਼ਾਂ ਦਾ ਅਸੀਂ ਟੈਕਸ ਦਿੰਨੇ ਆ। ਜਦੋਂ ਅਸੀਂ ਬਠਿੰਡਾ ਤੋਂ ਚੰਡੀਗੜ੍ਹ ਨੂੰ ਚੱਲਦੇ ਆ, ਦੇਖੋ ਬਾਈ ਜੀ, ਜਦੋਂ ਬਠਿੰਡਾ ਤੋਂ ਗੱਡੀ ਚੰਡੀਗੜ੍ਹ ਨੂੰ ਚੱਲਦੀ ਆ, ਉਹਨਾਂ ਦਾ ਗੱਡੀ ਤੇਲ ਨਹੀਂ ਖਾਂਦੀ ਜਿੰਨਾ ਸਾਨੂੰ ਪੰਜ ਪੰਜ ਜਿਹੜੇ ਟੋਲ ਟੈਕਸ ਲੱਗੇ ਹੋਏ ਨੇ, ਉਹਨਾਂ ਦਾ ਸਾਨੂੰ ਟੈਕਸ ਦੇਣਾ ਪੈ ਜਾਂਦਾ। ਇੰਨਾ ਅਸੀਂ ਟੈਕਸ ਭਰਦੇ ਆ, ਫਿਰ ਵੀ ਜਿਹੜੀਆਂ ਹਾਈਵੇਆਂ ਦੇ ਉੱਪਰ ਕਿਤੇ ਅਵਾਰਾ ਪਸ਼ੂ, ਕਿਤੇ ਪਾਣੀ, ਕਿਤੇ ਸੜਕਾਂ ਟੁੱਟੀਆਂ, ਕਿਤੇ ਜਿਹੜਾ ਆਪਣਾ ਲਾਈਟਾਂ ਨਹੀਂ ਚੱਲਦੀਆਂ, ਜਿਹੜੀਆਂ ਸਾਨੂੰ ਦਿੱਕਤਾਂ ਦਾ ਸਾਰਿਆਂ ਦਾ ਸਾਹਮਣਾ ਕਰਨਾ ਪੈਂਦਾ। ਕੋਈ ਐਂਬੂਲੈਂਸ ਨਹੀਂ ਹੁੰਦੀ, ਦੁਰਘਟਨਾ ਵਾਪਰ ਜਾਂਦੀ ਹੈ। ਦੇਖੋ ਮੁੰਡਾ ਮਰਿਆ ਸਿਰੋਂ ਦਾ ਜੀ, ਉਹ ਐਂਬੂਲੈਂਸ ਉਹਨਾਂ ਦੀ ਨਹੀਂ ਲੈ ਗਈ, ਮੁੰਡੇ ਦੀ ਉੱਥੇ ਮੌਕੇ ਤੇ ਡੈਥ ਹੋ ਗਈ। ਇਹ ਚੀਜ਼ਾਂ ਹੈ ਨਹੀਂ, ਇਹ ਚੀਜ਼ਾਂ ਵੱਲ ਜੇਕਰ ਨਹੀਂ ਧਿਆਨ ਦਿੱਤਾ ਜਾਂਦਾ ਤਾਂ ਅਸੀਂ ਸਾਰੇ ਹੀ, ਅਸੀਂ ਪੰਜਾਬ ਦੇ ਵਾਸੀ ਲੋਕ ਵਾਸੀ, ਅਸੀਂ ਮੈਂ ਲੋਕਾਂ ਦੀ ਆਪਾਂ ਹੱਕਾਂ ਦੀ ਗੱਲ ਕਰਦੇ ਰਹਿੰਦੇ ਆ। ਜੇ ਚੀਜ਼ਾਂ ਵੱਲ ਟੋਲ ਟੈਕਸ ਵਾਲੇ, ਨੈਸ਼ਨਲ ਹਾਈਵੇ ਵਾਲੇ ਨਹੀਂ ਧਿਆਨ ਦੇਣਗੇ ਤਾਂ ਅਸੀਂ ਟੋਲ ਟੈਕਸ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫ੍ਰੀ ਕਰਾਂਗੇ। ਅਸੀਂ ਉਹਨਾਂ ਨੂੰ ਬਿਲਕੁਲ, ਜਿਵੇਂ ਅਸੀਂ ਪਹਿਲਾਂ ਹੀ ਬਹੁਤ ਵਾਰੀ ਕਰੇ ਨੇ ਸਾਡੇ ਕਿਸਾਨ ਜਥੇਬੰਦੀਆਂ ਨੇ, ਸਾਡੇ ਲੋਕਾਂ ਨੇ, ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਉਹ ਟੋਲ ਟੈਕਸ ਬਿਲਕੁਲ ਫ੍ਰੀ ਕਰਾਂਗੇ। ਇਹ ਨੈਸ਼ਨਲ ਹਾਈਵੇ ਨੂੰ ਸਖਤ ਚੇਤਾਵਨੀ ਹੈ। ਇਹਦੇ ਵਿੱਚ ਅਸੀਂ ਅੱਜ ਮੰਗ ਪੱਤਰ ਦੇ ਕੇ ਆਏ। ਡੀਸੀ ਸਾਹਿਬ ਨੇ ਭਰੋਸਾ ਦਵਾਇਆ।
ਡੀ ਸਾਹਿਬ ਨੇ ਵੈਸੇ ਕੱਲ ਹੀ ਜਿਹੜਾ ਕਿ ਉੱਥੋਂ ਜਦੋਂ ਮੈਂ ਵੀਡੀਓ ਪਾਈ ਹੈ, ਉਹ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ ਇੰਨੀ ਵੀਡੀਓ ਵਾਇਰਲ ਹੋ ਗਈ ਸੀ, ਕੱਲ ਹੀ ਜਿਹੜਾ ਉੱਥੇ ਵੈਸੇ ਕੰਮ ਚੱਲ ਪਿਆ ਸੀਗਾ। ਪਰ ਇਹ ਨਾ ਹੋਵੇ ਕਿ ਉਹ ਮਾੜਾ ਮੋਟਾ ਜਿਹਾ ਕਰਕੇ, ਜੇ ਡੀ ਸਾਹਿਬ ਨੇ ਕਿਹਾ, ਨੈਸ਼ਨਲ ਹਾਈਵੇ ਵਾਲੇ ਆਪਣੀ ਮਾੜੀ ਜ਼ਿੰਮੇਵਾਰੀ ਨਿਭਾ ਕੇ ਅੱਗੋਂ ਸਾਰਾ ਕੰਮ ਕਲੀਅਰ ਕਰਦੇ ਨੇ। ਸਾਨੂੰ ਪੂਰਾ ਕੰਮ ਪੂਰਾ ਉੱਥੇ ਰੋਡ ਕਲੀਨ ਹੋਣਾ ਚਾਹੀਦਾ ਤੇ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ, ਨਹੀਂ ਅਸੀਂ ਨੈਸ਼ਨਲ ਹਾਈਵੇ ਜਿਹੜਾ ਟੋਲ ਬੰਦ ਕਰਾਂਗੇ। ਹਾਂ।